ਉਪਰੰਤ ਬਾਨਵੇਂ ਦੇ ਵਿੱਚ ਸਰਦਾਰ ਬੇਅੰਤ ਸਿੰਘ ਉਹਨਾਂ ਦੀ ਸਰਕਾਰ ਬਣੀ ਤੇ ਦਾਸ ਨੇ ਉਹਨਾਂ ਦਾ ਲੜ ਫੜਿਆ ਤੇ ਚੁਰਾਨਵੇਂ ਸਵਰਾ ਸਾਹਿਬ ਆ ਗਏ। ਅੱਜ ਤੱਕ ਕੋਈ ਇਹ ਨਹੀਂ ਕਹਿ ਸਕਦਾ ਕਿ ਕਾਂਗਰਸ ਦੇ ਝੰਡੇ ਨੂੰ ਬੁਲੰਦ ਹੋਣ ਤੋਂ ਕਦੀ ਪਿੱਛੇ ਹਟੇ ਹੋਈਏ। ਹਾਰ ਜਿੱਤ ਜ਼ਿੰਦਗੀ ਦਾ ਇੱਕ ਹਿੱਸਾ ਆ। ਪ੍ਰਕਾਸ਼ ਸਿੰਘ ਬਾਦਲ ਹਾਰ ਗਿਆ, ਮਜੀਠੀਆ ਹਾਰ ਗਿਆ, ਨਵਜੋਤ ਸਿੰਘ ਸਿੱਧੂ ਹਾਰ ਗਿਆ, ਇਹ ਅਲੱਗ ਗੱਲ ਹੈ, ਅਲੱਗ ਵਿਸ਼ਾ ਆ। ਅੱਜ ਵਿਸ਼ਾ ਕੀ ਆ ਕਿ ਆ ਜਿਹੜੀ ਮੀਟਿੰਗ ਆ, ਜੇ ਇਦਾਂ ਦੀਆਂ ਇੱਕ ਦੋ ਮੀਟਿੰਗਾਂ ਇਸ ਸਾਲ ਦੇ ਵਿੱਚ ਪਹਿਲਾਂ ਹੋ ਜਾਂਦੀਆਂ ਤਾਂ ਸ਼ਾਇਦ ਪਰਸੋਂ ਜਿਹੜੀ ਮੀਟਿੰਗ ਗ੍ਰਾਂ 'ਚ ਪੈਂਤੀਆਂ ਬੰਦਿਆਂ ਦੀ ਹੋਈ ਆ, ਉਹ ਹੁੰਦੀ ਨਾ। ਇੱਕ ਕੱਲਾ ਹੀ ਕੱਲਾ ਮੈਂ ਬੰਦਾ ਜਿਹੜਾ ਸਾਰਾ ਸਾਲ ਪਿੱਟਿਆ ਵੀ ਚੰਨੀ ਸਾਹਿਬ, ਹਲਕੇ ਦੇ ਲੋਕ ਨਿਆਸਰੇ ਆ, ਕੋਈ ਹਲਕਾ ਚਾਰਜ ਲਾਈਏ, ਕੋਈ ਹਲਕਾ ਚਾਰਜ ਲਾਈਏ, ਤਾਂ ਕਿ ਉਹਦਾ ਨੁਕਸਾਨ ਚੱਲਿਆ ਨਗਰ ਕੌਂਸਲ ਚ। ਖੁਦ ਮੈਂ ਚਾਰ ਵਾਰ ਮੈਂ ਨਗਰ ਕੌਂਸਲ ਦਾ ਪ੍ਰਧਾਨ ਬਣਿਆ। ਹੋਇਆ ਕੀ, ਇਹ ਸਾਡੇ ਮੌਜੂਦਾ ਐਮਐਲਏ ਵੀ ਸਾਡੇ ਖਿਲਾਫ, ਵਿਰੋਧੀ ਪਾਰਟੀਆਂ ਤੇ ਹੋਣਾ ਹੀ ਹੋਣਾ ਸੀ। ਤੇਰਾਂ ਦੀਆਂ ਤੇਰਾਂ ਸੀਟਾਂ ਹਾਰ ਗਏ, ਪਰ ਕਿਸੇ ਨੇ ਟੈਲੀਫੋਨ ਕਰਕੇ ਇਹ ਨਹੀਂ ਕਿਹਾ ਬਈ ਕਾਕਾ ਦਿਲ ਨਾ ਛੱਡਿਓ, ਹਾਰ ਜਿੱਤ ਹੁੰਦੀ ਤੁਹਾਡੇ ਨਾਲ ਖੜੇ ਆ, ਬੇਸ਼ੱਕ ਮੁੱਖ ਮੰਤਰੀ ਸਾਹਿਬ ਸਾਡੇ ਵਿੱਚ ਬੈਠੇ ਆ। ਸਿਰਫ ਇੱਕ ਥਾਪੀ ਦੀ ਲੋੜ ਸੀ, ਅਸੀਂ ਤਾਂ ਫੇਰ ਚੌਵੀ ਵੋਟ ਕਰੰਟ ਚਾਰ ਸੌ ਵੀਹ ਨੂੰ ਫੇਰ ਚਾਰਜ ਹੋ ਜਾਣਾ ਸੀ, ਹੁਣ ਵੀ ਚਾਰਜ ਆ। ਇੱਕ ਗੱਲ ਹੀ ਸਿਰਫ ਇਹ ਕਰਨੀ ਆ ਕਿ ਲੀਡਰਾਂ ਦੀ ਜਿਹੜੀ ਇਹ ਦੇਖਣਾ ਚਾਹੀਦਾ, ਇਹ ਸੋਚਣਾ ਚਾਹੀਦਾ। ਇੱਕ ਛੋਟੀ ਆਵਾਜ਼ ਤੇ ਅੱਜ ਕੋਈ ਚਿਹਰਾ ਇਦਾਂ ਦਾ ਨਹੀਂ ਜਿਹੜਾ ਇਸ ਪੰਡਾਲ ਦੇ ਵਿੱਚ ਇਸ ਕੰਸਟੀਚੁਐਂਸੀ ਦਾ ਹੈ ਨਹੀਂ, ਇਹ ਵੀ ਮਾਣ ਵਾਲੀ ਗੱਲ ਆ। ਪਰ ਇੱਕ ਦੋ ਜਿਹੜੀਆਂ ਗੱਲਾਂ ਆ, ਮੈਨੂੰ ਹਾਸਾ ਬੜਾ ਆਇਆ। ਪਿੱਛੇ ਜੇ ਸਾਡਾ ਵਿਧਾਇਕ ਚਮਕੌਰ ਸਾਹਿਬ ਇੱਕ ਕ੍ਰਿਕਟ ਟੂਰਨਾਮੈਂਟ ਦੇ ਉਦਘਾਟਨ ਤੇ ਚਲੇ ਗਿਆ। ਮੈਂ ਹੱਸਿਆ, ਮੈਂ ਕਿਹਾ ਭਲਿਆ ਮਾਨਸਾ, ਜੇ ਉਦਘਾਟਨ ਆਪਣੇ ਹਲਕੇ ਤੇ ਕਰਦਾ ਰਹਿੰਦਾ ਤਾਂ ਚਮਕੌਰ ਸਾਹਿਬ ਵਾਲਿਆਂ ਨੂੰ ਜਲੰਧਰ ਆਉਣ ਦੀ ਲੋੜ ਹੀ ਨਾ ਪੈਂਦੀ। ਠੀਕ ਨਹੀਂ ਗੱਲ ਹੈ? ਮੈਂ ਤੂੰ ਸੱਦਿਆ ਤਾਂ ਆਪ ਆ, ਜੇ ਹੁਣ ਤੂੰ ਆ ਗਿਆ ਤਾਂ ਬਈ ਵੇਖ ਲੈ, ਘਰ ਤਾਂ ਸਾਂਭਦਾ ਹੀ ਆ। ਸੋ ਨੁਕਸਾਨ ਝੱਲਣਾ ਪਿਆ ਵਰਕਰ ਨੂੰ।
ਨੁਕਸਾਨ ਝੱਲਣਾ ਪਿਆ ਇੱਕ ਸੱਚੇ ਵਰਕਰ ਨੂੰ। ਝੂਠਿਆਂ ਦਾ ਕੀ ਹੁੰਦਾ? ਗੰਗਾ ਗਏ ਤਾਂ ਗੰਗਾ ਰਾਮ, ਜਮਨਾ ਗਏ ਤਾਂ ਜਮਨਾ ਦਾਸ। ਅੱਜ ਝਾੜੂ ਚ ਮੈਂ ਦਿਖਾ ਦਿੰਦਾ, ਕਾਂਗਰਸ ਦੇ ਕੌਂਸਲਰ ਝਾੜੂ ਚ ਫਿਰਦੇ ਆ, ਝਾੜੂ ਦੇ ਹਾਥੀ ਚ ਫਿਰਦੇ ਆ, ਹਾਥੀ ਦੇ ਤੱਕੜੀ ਚ ਫਿਰਦੇ ਆ। ਇਹ ਸਮੇਂ ਦੀਆਂ ਸਰਕਾਰਾਂ ਨਾਲ ਲੋਕ ਬਦਲਦੇ ਆ, ਪਰ ਆਹ ਜਿਹੜੀ ਟੀਮ ਆ ਇਹ ਸਿਰਫ ਤਿਰੰਗਾ ਇੱਕ ਕਾਂਗਰਸ ਦੇ ਝੰਡੇ ਦੇ ਥੱਲੇ ਖੜੀ ਆ। ਇਹ ਹੁਣ ਤੁਸੀਂ ਆਪਣੀ ਝੋਲੀ ਪਾ ਕੇ ਰੱਖਣੀ। ਮੈਨੂੰ ਥੱਲੇ ਕਹਿੰਦੇ ਬਿੱਟੂ ਇੱਕੋ ਇੱਕ ਸ਼ਖਸ ਆ, ਜਦੋਂ ਮੈਨੂੰ ਪਤਾ ਲੱਗਾ ਵੀ ਸਿਆਪਾ ਤਾਂ ਫੇਰ ਗਲ ਪੈ ਗਿਆ, ਮੈਂ ਚੱਲੀ ਸਾਹਿਬ ਨੂੰ ਪਹਿਲਾਂ ਫੋਨ ਕੀਤਾ ਦਬਦਬ। ਉਹ ਮੈਂ ਕਿਹਾ ਗੁਰੂ ਜੀ ਇਹਦਾ ਅਸੀਂ ਫੇਰ ਫਸ ਗਏ, ਸਾਡਾ ਕੋਈ ਹੱਲ ਕਰੋ, ਦਬਦਬ ਕਰੋ, ਕੀ ਕਰੀਏ? ਕਹਿੰਦੇ ਯਾਰ ਕਰਦੇ ਆ ਕੁਝ, ਕੀ ਕਰੀਏ, ਉੱਤੋਂ ਇਧਰੋਂ ਉਧਰੋਂ ਆ ਗਿਆ, ਪਰ ਖਮਿਆਜਾ ਫੇਰ ਭੁਗਤਣਾ ਪਿਆ। ਚਲੋ ਛੱਡੋ ਉਸ ਗੱਲ ਨੂੰ, ਗੱਲ ਆਪਾਂ ਮੁੱਕਦੀ ਇਹ ਕਰਦੇ ਆ ਕਿ ਤੁਸੀਂ ਸਾਡੀ ਵਾਂਗਰ ਫੜੋ। ਸਾਡੇ ਜਨਮ ਕੋਈ ਖੁਸ਼ੀ ਦਾ ਦਿਨ ਆ, ਕੋਈ ਕਿਤੇ ਕੋਈ ਕਿਤੇ ਅਫਸੋਸ ਆ, ਕਿਤੇ ਹੋਰ ਆ। ਮੈਂ ਇੱਕ ਮਿਸਾਲ ਦੇਣੀ ਚਾਹੁੰਦਾ ਸਰਦਾਰ ਦਰਬਾਰਾ ਸਿੰਘ ਸ਼ੇਰੋਵਾਲੀਏ ਦੀ। ਕਾਂਗਰਸੀ ਅਸੀਂ ਅਕਾਲੀਆਂ ਵੱਲੋਂ ਮੈਂਬਰ ਪਾਰਲੀਮੈਂਟ ਬਣੇ ਸੀ ਤੇ ਗਵਰਨਰ ਬਣੇ ਰਾਜਸਥਾਨ ਦੇ। ਗਵਰਨਰ ਹੁੰਦੇ ਹੋਏ ਵੀ ਏਦਾਂ ਫਿਰਦੇ ਸੀ ਹਲਕੇ ਚੋਂ ਇੱਥੇ ਜਿੱਦਾਂ ਇੱਕ ਐਮਐਲਏ ਫਿਰਦਾ। ਤੇ ਜਿਹੜੇ ਬੰਦੇ ਚੱਲ ਜਾਂਦੇ ਉਹਨਾਂ ਦੀਆਂ ਚੰਗੀਆਂ ਗੱਲਾਂ ਚੇਤੇ ਰਹਿੰਦੀਆਂ। ਤੁਹਾਡੇ ਤਾਂ ਸਾਨੂੰ ਸਤਾਈ ਚ ਆਸ ਆ ਵੀ ਅਸੀਂ ਹਾਕ ਮਾਰ ਕੇ ਕੀ ਕਰਨਾ, ਉਹ ਸਾਡਾ ਮੁੱਖ ਮੰਤਰੀ ਆ, ਅਸੀਂ ਜਾਂ ਸਾਡੇ ਖੜੇ ਜਦ ਚਾਹ ਚਾਹ ਕਰਕੇ ਬ੍ਰੇਕਾਂ ਲੱਗੀਆਂ, ਸਾਡਾ ਤਾਂ ਖੂਨ ਉਹਦੇ ਸਵਾ ਕੁਆਂਟਲ ਹੋ ਜਾਣਾ ਵੀ ਸਾਡਾ ਮੁੱਖ ਮੰਤਰੀ ਆ ਗਿਆ। ਅਸੀਂ ਤੁਹਾਨੂੰ ਮੈਂਬਰ ਪਾਰਲੀਮੈਂਟ ਨਹੀਂ, ਅਸੀਂ ਤਾਂ ਤੁਹਾਨੂੰ ਮੁੱਖ ਮੰਤਰੀ ਪੰਜਾਬ ਦੇਖਣਾ ਚਾਹੁੰਦੇ ਆ, ਪਰ ਉਹਦੇ ਲਈ ਇੱਕ ਸੌ ਸਤਾਰਾਂ ਐਮਐਲਏ ਆਪਾਂ ਨੂੰ ਬਣਾਉਣੇ ਪੈਣੇ ਆ। ਉਸ ਗੱਲ ਦੀ ਬੇਤਮੰਦੀ ਤੁਸੀਂ ਹਾਈ ਕਮਾਂਡ ਨੇ ਬਣਾਉਣੀ ਆ, ਉਹ ਸਾਡੇ ਵੱਸ ਦੀ ਗੱਲ ਨਹੀਂ ਹੈ। ਅਸੀਂ ਤਾਂ ਜੋ ਗੱਲ ਕਹਿਣੀ ਆ ਦਿਲ ਖੋਲ ਕੇ ਕਹਿ ਦੇਣੀ ਆ। ਅਸੀਂ ਤਾਂ ਤੁਹਾਡੀ ਝੋਲੀ ਪਏ ਆ, ਸਦਾ ਹੀ ਰਹਾਂਗੇ, ਫੈਸਲਾ ਤੁਸੀਂ ਕਰਨਾ। ਇਹਨਾਂ ਬੇਨਤੀਆਂ ਨਾਲ ਦਾਸ ਖਿਮਾ ਦਾ ਜਾਚਕ ਆ। ਵਧਾਈ ਦਿੰਦਾ ਸਮੁੱਚੀ ਟੀਮ ਨੂੰ ਜਿਹਨੇ ਅੱਜ ਭਾਰੀ ਆਮਦ ਦੇ ਵਿੱਚ ਆ ਕੇ ਦੱਸ ਦਿੱਤਾ ਕਿ ਅੱਜ ਵੀ ਰੁਤਬਾ ਉੱਥੇ ਹੀ ਆ। ਤੂੰ ਸ਼ਾਹੀ ਹੈ, ਪ੍ਰਵਾਜ਼ ਹੈ ਕੰਮ ਤੇਰਾ, ਤੇਰੇ ਆਗੇ ਇਮਤਿਹਾਨ ਔਰ ਵੀ ਹੈ। ਇਸੀ ਰੋਜ਼ ਸ਼ਬ ਮੇਂ ਉਲਝ ਕਰ ਨਾ ਰਹਿ ਜਾ, ਸਿਤਾਰੋਂ ਸੇ ਆਗੇ ਜਹਾਂ ਔਰ ਵੀ ਹੈ, ਸਿਤਾਰੋਂ ਸੇ ਆਗੇ ਜਹਾਂ ਔਰ ਵੀ ਹੈ। ਧੰਨਵਾਦ, ਜੈ ਹਿੰਦ।